ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਹ ਵੇਖੋ, ਆਲੂ ਦੀ ਤਿਆਰੀ ਸ਼ੁਰੂ ਹੋ ਚੁੱਕੀ ਆ। ਹਾਂਜੀ, ਆ ਦੇਖੋ ਜੀ, ਆਲੂ ਲਗਾਉਣ ਦੀ ਤਿਆਰੀ ਸ਼ੁਰੂ ਹੋ ਚੁੱਕੀ ਆ। ਜੀਰੀ ਲਗਭਗ ਖੇਤ ਵਿੱਚ ਵੱਢੀ ਜਾ ਚੁੱਕੀ ਆ ਤੇ ਆਹ ਦੇਖੋ, ਆਲੂ ਦੇ ਬੀਜ ਬੀਜ ਦਿੱਤੇ ਗਏ ਨੇ ਤੇ ਆਲੂ ਦੀ ਖੇਤੀ ਆ ਉਹ ਇਹਨਾਂ ਨੇ ਦੇਖੋ ਤਿਆਰ ਕਰ ਦਿੱਤੀ ਆ ਜੱਟਾਂ ਨੇ। ਦੇਖੋ ਕੀ ਹਾਲ ਆ। ਤੇ ਲਗਭਗ ਜਿਹੜਾ ਨੁਕਸਾਨ ਸੀ ਉਹ ਜਿਹੜਾ ਪੂਰਾ ਨਾ ਹੋ ਸਕਿਆ ਵਾ। ਤੇ ਜਿਹੜੀ ਆਹ ਆਲੂ ਦਾ ਜਿਹੜਾ ਸੀਜ਼ਨ ਆ, ਇਹ ਵੀ ਕਾਫੀ ਫਾਇਦਾ ਹੁੰਦਾ ਵਾ ਕਿਸਾਨਾਂ ਨੂੰ। ਆਹ ਵੇਖੋ ਜੀ, ਆਹ ਦੇਖੋ, ਬਾਕੀ ਇੱਥੇ ਜਿਹੜੀ ਆਹ ਚੀਜ਼ ਨੇ ਇੱਥੋਂ ਦਾ ਇਹ ਸ਼ੁਰੂ ਕਰਨੀ ਆ ਵਾ। ਅੱਜ ਸਾਡੇ ਤੋਂ ਸ਼ੁਰੂ ਵੀ ਆ, ਇੱਧਰ ਇਹਨਾਂ ਨੇ ਕਰ ਲਈ ਆ। ਬਾਕੀ ਇਹਨਾਂ ਨੇ ਆਹ ਜਿਹੜੀ ਜੀਰੀ ਆ, ਆਹ ਦੇਖੋ, ਜੀਰੀ ਵਿੱਚ ਜਿਹੜੇ ਚੌਲ ਨੇ ਉਹ ਛਾਣ ਲਿੱਤੇ ਗਏ ਨੇ ਛੰਨੀ ਨਾਲ। ਤੇ ਆਹ ਵੇਖੋ, ਆਹ ਟਰੈਕਟਰ ਖੜਾ ਵਾ, ਇਹਨਾਂ ਕੰਮ ਲੱਗੇ ਨੇ ਸਾਡੇ ਕਿਸਾਨ ਵੀਰ। ਦੇਖੋ।